ਆਓ ਮੈਂ ਅਗਲੀ ਬੇਨਤੀ ਕਰਾਂ, ਸਾਡੇ ਬਹੁਤ ਹੀ ਮਾਣ ਅਤੇ ਸਨਮਾਨਯੋਗ ਜਥੇਦਾਰ ਸਰਦਾਰ ਕਰਨੈਲ ਸਿੰਘ ਜੀ ਪੰਜੋਲੀ ਸਾਹਿਬ, ਉਹ ਕਿਰਪਾ ਕਰਕੇ ਮਾਈਕਾਂ ਦੇ ਨੇੜੇ ਆਉਣ ਦੀ ਕਿਰਪਾਲਤਾ ਕਰਨ ਮੰਚ ਤੇ। ਮੈਂ ਨਾਲ ਹੀ ਮੀਡੀਆ ਨੂੰ ਬੇਨਤੀ ਕਰਦੇ ਹਾਂ, ਕਿਉਂਕਿ ਮੀਡੀਆ ਹੀ ਸਾਡੇ ਕੋਲ ਇੱਕ ਐਸਾ ਸਾਧਨ ਹੈ, ਮੀਡੀਆ ਦੇ ਰਾਹੀਂ, ਪ੍ਰੈਸ ਦੇ ਰਾਹੀਂ ਸਾਡੀ ਦੁਨੀਆ ਭਰ ਦੇ ਅੰਦਰ ਗੱਲ ਜਾਂਦੀ ਹੈ। ਤੁਹਾਡਾ ਬਹੁਤ ਵੱਡਾ ਯੋਗਦਾਨ ਹੁੰਦਾ ਹੈ, ਪਰ ਸੰਗਤ ਦੀ ਮੰਗ ਹੈ ਕਿ ਸਾਨੂੰ ਦਰਸ਼ਨ ਗੁਰੂ ਸਾਹਿਬ ਦੇ ਬੁਲਾਰਿਆਂ ਦੇ ਨਹੀਂ ਹੋ ਰਹੇ, ਕੇਵਲ ਤੇ ਕੇਵਲ ਪ੍ਰੈਸ ਵਾਲੇ ਵੀਰਾਂ ਦੇ ਹੋ ਰਹੇ ਨੇ। ਇਸ ਕਰਕੇ ਪਿੱਠ ਕਰਕੇ ਸੰਗਤ ਵੱਲ ਖੜਨਾ ਇਹ ਵੀ ਇੱਕ ਬੜੀ ਦਿੱਕਤ ਹੈ। ਆਪਾਂ ਸਾਰੇ ਕੋਸ਼ਿਸ਼ ਕਰੀਏ ਕਿ ਬੈਠ ਕੇ ਥੋੜਾ ਆਪਣਾ ਕਾਰੋਬਾਰ ਕਰ ਲਈਏ ਤਾਂ ਕਿ ਸੰਗਤ ਨੂੰ ਪਿੱਛੋਂ ਕੋਈ ਦਿੱਕਤ ਨਾ ਆਵੇ। ਆਓ ਮੈਂ ਅਗਲੀ ਬੇਨਤੀ ਕਰਾਂ, ਬਹੁਤ ਹੀ ਸਤਿਕਾਰਯੋਗ ਜਥੇਦਾਰ ਸਰਦਾਰ ਕਰਨੈਲ ਸਿੰਘ ਜੀ ਪੰਜੋਲੀ ਸਾਹਿਬ, ਉਹ ਸੰਗਤ ਦੇ ਸਨਮੁਖ ਹੋਣਗੇ।
ਪਰਮ ਸਨਮਾਨਯੋਗ ਸਤਿਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਪਾਵਨ ਪਵਿੱਤਰ ਗੋਦ ਵਿੱਚ ਸੁਭਾਇਮਾਨ ਗੁਰੂ ਰੂਪ ਸਾਧ ਸੰਗਤ, ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਸਾਰੇ ਹੀ ਸ਼੍ਰੀ Anandpursahib ਦੀ ਸਰਜ਼ਮੀਨ ਦੇ ਉੱਤੇ, ਜਿੱਥੇ ਕਲਗੀਧਰ ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਸਾਹਿਬ ਪਾਤਸ਼ਾਹ ਜੀ ਨੇ ਖਾਲਸਾ ਪੰਥ ਦੀ ਸਿਰਜਣਾ ਕੀਤੀ, ਉਹਨਾਂ ਦੀ ਝੋਲੀ ਵਿੱਚ ਗੁਰਮਤਿ ਦੇ ਸਿਧਾਂਤ ਪਾਏ ਔਰ ਆਦੇਸ਼ ਦਿੱਤੇ ਕਿ ਭਵਿੱਖ ਵਿੱਚ ਪੰਥ ਨੂੰ ਜਦੋਂ ਵੀ ਕੋਈ ਚੁਣੌਤੀ ਆਵੇ, ਸਤਿਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪ੍ਰਕਾਸ਼ ਕਰਕੇ ਸਾਰੇ ਪੰਥ ਨੇ ਸਿਰ ਜੋੜ ਕੇ ਵਿਚਾਰ ਵਟਾਂਦਰਾ ਕਰਕੇ ਉਹਨਾਂ ਚੁਣੌਤੀਆਂ ਦਾ ਟਾਕਰਾ ਕਰਨਾ ਹੈ। ਮੇਰੇ ਤੋਂ ਪਹਿਲਾਂ ਬੋਲਣ ਵਾਲੇ ਸੱਜਣਾ ਨੇ ਬਹੁਤ ਕੁਝ ਕਿਹਾ, ਮੈਂ ਉਹਦੀ ਤਫਸੀਲ 'ਚ ਨਹੀਂ ਜਾਣਾ ਚਾਹੁੰਦਾ। ਖਾਲਸਾ ਪੰਥ ਦੇ ਮਹਾਨ ਜਰਨੈਲ, 20ਵੀਂ ਸਦੀ ਦੇ ਮਹਾਨ ਸਿੱਖ, 20ਵੀਂ ਸਦੀ ਦੇ ਮਹਾਨ ਸ਼ਹੀਦ ਸ਼੍ਰੀਮਾਨ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਨੇ ਮੰਜੀ ਸਾਹਿਬ ਦੀਵਾਨ ਹਾਲ ਦੇ ਵਿੱਚ ਬੜੀ ਵਾਰ ਸੰਗਤ ਦੇ ਇਕੱਠ ਨੂੰ ਸੰਬੋਧਨ ਕਰਦਿਆਂ ਸਾਨੂੰ ਸੁਚੇਤ ਤਾਂ ਬਹੁਤ ਕੀਤਾ ਸੀ ਕਿ ਭਾਈ ਇਹਨਾਂ ਲੋਕਾਂ ਤੋਂ ਬਚਣ ਦਾ ਯਤਨ ਕਰਦੇ ਰਹੋ, ਇਸ ਪਰਿਵਾਰ ਤੋਂ ਬਚਿਓ। ਲੇਕਿਨ ਬਦਕਿਸਮਤੀ ਸਾਡੀ ਹੈ ਕਿ ਅਸੀਂ ਵਿਚਾਰ ਸੁਣੇ ਤਾਂ ਜ਼ਰੂਰ, ਲੇਕਿਨ ਅਸੀਂ ਉਹਨਾਂ ਵਿਚਾਰਾਂ ਤੇ ਅਮਲ ਨਹੀਂ ਕਰ ਸਕੇ। ਸ਼੍ਰੋਮਣੀ Akalidal ਨਿਰਸੰਦੇਹ ਖਾਲਸਾ ਪੰਥ ਦੀ ਰਾਜਸੀ ਧਿਰ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਖਾਲਸਾ ਪੰਥ ਦੀ ਧਾਰਮਿਕ ਸੰਸਥਾ ਹੈ। ਸ਼੍ਰੀ ਅਕਾਲ ਤਖਤ ਸਾਹਿਬ ਸਾਡਾ ਸਿਧਾਂਤ, ਸਾਡੀਆਂ ਪਰੰਪਰਾਵਾਂ, ਸਾਡੀ ਮਰਿਆਦਾ, ਸਾਡੀ ਮੀਰੀ ਪੀਰੀ ਦਾ ਸੰਕਲਪ ਦਸਵੇਂ ਪਾਤਸ਼ਾਹ ਕਲਗੀਧਰ ਦਸ਼ਮ ਗੁਰੂ ਗੋਬਿੰਦ ਸਿੰਘ ਸਾਹਿਬ ਪਾਤਸ਼ਾਹ ਵੱਲੋਂ ਬਰੋਸਾਈ ਹੋਈ Damdamitakshal ਗੁਰਮਤਿ ਦਾ ਪ੍ਰਚਾਰ ਪ੍ਰਸਾਰ ਕਰਨ ਵਾਲੀ ਇੱਕ ਚਲਦੀ ਫਿਰਦੀ ਖਾਲਸੇ ਦੀ ਯੂਨੀਵਰਸਿਟੀ ਹੈ। ਉਹਨਾਂ ਦੇ ਅੱਜ ਦੇ ਮੁਖੀ ਸ਼੍ਰੀਮਾਨ ਸੰਤ ਬਾਬਾ ਹਰਨਾਮ ਸਿੰਘ ਜੀ ਖਾਲਸਾ ਜੀ ਨੇ, ਜੋ ਬੰਬੇ ਪ੍ਰਚਾਰ ਕਰਨ ਗਏ ਹੋਏ ਸਨ, ਜਦੋਂ ਪੰਜਾਬ ਦੀ ਧਰਤੀ ਤੇ ਮਰਿਆਦਾ ਦਾ, ਪਰੰਪਰਾਵਾਂ ਦਾ, ਸਿਧਾਂਤ ਦਾ ਆਪਣਿਆਂ ਵੱਲੋਂ ਕੀਤਾ ਜਾਂਦਾ ਘਾਣ ਵੇਖਿਆ, ਸੁਣਿਆ, ਉਹਨਾਂ ਨੇ ਬੰਬੇ ਤੋਂ ਹੀ ਇੱਕ ਬੇਨਤੀ, ਇੱਕ ਸੱਦਾ ਪੱਤਰ ਆਪਾਂ ਸਾਰਿਆਂ ਨੂੰ ਉਚੇਚੇ ਤੌਰ ਤੇ ਦੇ ਕੇ ਕਿਹਾ ਕਿ Anandpursahib ਦੀ ਧਰਤੀ ਤੇ ਆਓ, ਜੁੜ ਬੈਠ ਕੇ ਕੁਝ ਵਿਚਾਰਾਂ ਕਰਨ ਦਾ ਯਤਨ ਕਰ ਸਕੀਏ। ਅੱਜ ਆਪਾਂ ਸਾਰੇ ਹੀ ਇਸ ਇਕੱਤਰਤਾ ਵਿੱਚ ਇਸ ਗੱਲ ਦੀ ਵਿਚਾਰ ਕਰਨ ਲਈ ਆਏ ਹਾਂ ਕਿ ਸ਼੍ਰੀ ਅਕਾਲ ਤਖਤ ਸਾਹਿਬ ਜੀ ਦੇ ਜਥੇਦਾਰ ਸਾਹਿਬਾਨ, ਤਖਤ ਸ਼੍ਰੀ ਕੇਸਗੜ੍ਹ ਸਾਹਿਬਾਨ ਦੇ ਜਥੇਦਾਰ ਜਾਂ ਤਖਤ ਸ਼੍ਰੀ ਦਮਦਮਾ ਸਾਹਿਬ ਜੀ ਦੇ ਜਥੇਦਾਰ ਸਾਹਿਬਾਨ, ਉਹਨਾਂ ਦਾ ਪਿਛਲੇ 20-25 ਸਾਲ ਤੋਂ ਲਗਾਤਾਰ ਜਿਵੇਂ ਅਪਮਾਨ ਹੋ ਰਿਹਾ ਹੈ, ਜਿਵੇਂ ਨਿਰਾਦਰ ਕੀਤਾ ਜਾ ਰਿਹਾ ਹੈ, ਜਿਵੇਂ ਉਹਨਾਂ ਦੀ ਤੋਹੀਨ ਕੀਤੀ ਜਾ ਰਹੀ ਹੈ, ਪੰਥ ਖਾਮੋਸ਼ੀ ਨਾਲ ਸੁਣਦਾ ਵੀ ਰਿਹਾ, ਵੇਖਦਾ ਵੀ ਰਿਹਾ। ਮੈਂ ਇੱਕ ਗੱਲ ਤੁਹਾਡੇ ਸਾਰਿਆਂ ਦੇ ਸਨਮੁਖ ਰੱਖਣੀ ਚਾਹੁੰਦਾ। ਪੰਥ ਰਤਨ ਜਥੇਦਾਰ ਗੁਰਚਰਨ ਸਿੰਘ ਟੌਹੜਾ 27 ਸਾਲ ਸ਼੍ਰੋਮਣੀ ਕਮੇਟੀ ਦੇ ਪ੍ਰੈਜ਼ੀਡੈਂਟ ਰਹੇ। 27 ਸਾਲ ਦੀ ਲੰਮੀ ਪ੍ਰਧਾਨਗੀ ਦੇ ਦੌਰ ਵਿੱਚ ਉਹਨਾਂ ਨੇ ਕਿਸੇ ਇੱਕ ਜਥੇਦਾਰ ਨੂੰ ਕਦੇ ਵੀ ਆਪਣੀ ਕਲਮ ਨਾਲ ਹਟਾਉਣ ਦਾ ਯਤਨ ਨਹੀਂ ਕੀਤਾ।
ਇੱਕ ਵਾਰ ਪ੍ਰੋਫੈਸਰ ਦਰਸ਼ਨ ਸਿੰਘ ਜੀ ਕਿਸੇ ਕਾਰਨ ਨਾਰਾਜ਼ ਹੋ ਗਏ, ਉਹਨਾਂ ਨੇ ਆਪਣਾ ਅਸਤੀਫਾ ਦੇ ਦਿੱਤਾ। ਅਸੀਂ ਬੜੀ ਵਾਰ ਭਾਈ ਪ੍ਰੋਫੈਸਰ ਦਰਸ਼ਨ ਸਿੰਘ ਉਹਨਾਂ ਦੇ ਗ੍ਰਹਿ ਵਿਖੇ ਗਏ, ਉਹਨਾਂ ਨੂੰ ਬੇਨਤੀ ਕੀਤੀ ਕਿ ਤੁਸੀਂ ਆਪਣਾ ਅਸਤੀਫਾ ਵਾਪਸ ਲੈ ਲਓ। ਜਦੋਂ ਉਹਨਾਂ ਨੇ ਅਖੀਰ ਤੱਕ ਇਹ ਗੱਲ ਵਾਰ-ਵਾਰ ਕਹੀ ਕਿ ਮੈਂ ਅਸਤੀਫਾ ਵਾਪਸ ਨਹੀਂ ਲੈਣਾ, ਮੇਰੇ ਅਸਤੀਫੇ ਨੂੰ ਪ੍ਰਵਾਨ ਕਰ ਲਵੋ, ਇੱਕੋ ਅਸਤੀਫਾ ਪ੍ਰਵਾਨ ਉਹ ਕੀਤਾ। ਨਹੀਂ ਕਦੇ ਵੀ ਕਿਸੇ ਜਥੇਦਾਰ ਸਾਹਿਬਾਨ ਨੂੰ, ਜਥੇਦਾਰ ਗੁਰਚਰਨ ਸਿੰਘ ਟੌਹੜਾ ਨੇ 27 ਸਾਲ ਦੀ ਇੱਕ ਲੰਮੀ ਪ੍ਰਧਾਨਗੀ ਦੇ ਦੌਰ ਵਿੱਚ ਕਦੇ ਤਖਤ ਸਾਹਿਬਾਨ ਦੇ ਜਥੇਦਾਰਾਂ ਨੂੰ ਇਦਾਂ ਨਹੀਂ ਸੀ ਲਾਹਿਆ ਜਿਸ ਤਰ੍ਹਾਂ ਅੱਜ ਦੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਉਹਨਾਂ ਦਾ ਅਪਮਾਨ ਕੀਤਾ ਜਾ ਰਿਹਾ ਹੈ। ਫਿਰ ਕਰ ਕੌਣ ਰਿਹਾ? ਉਹ ਵਿਅਕਤੀ ਜਿਹਦੇ ਰਾਜ ਦੇ ਵਿੱਚ ਕਲਗੀਧਰ ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਸਾਹਿਬ ਪਾਤਸ਼ਾਹ ਜੀ, ਜਿਹਦੇ 4 ਲੱਖ ਤੇ ਜਿਗਰ ਇਸ ਦੇਸ਼ ਦੀ, ਇਸ ਧਰਮ ਦੀ ਔਰ ਖਾਲਸਾ ਪੰਥ ਦੀ ਅਜ਼ਮਤ ਲਈ ਸ਼ਹੀਦ ਹੋਏ, ਜਿਨ੍ਹਾਂ ਦੀ ਮਾਤਾ ਸ਼ਹੀਦ ਹੋਈ, ਜਿਨ੍ਹਾਂ ਦੇ ਪਿਤਾ ਗੁਰੂ ਤੇਗ ਬਹਾਦਰ ਪਾਤਸ਼ਾਹ ਨੇ ਸ਼ਹਾਦਤ ਦਿੱਤੀ, ਉਹਨਾਂ ਦਾ ਸਰੂਪ ਧਾਰਨ ਕਰਕੇ ਇੱਕ ਪਖੰਡੀ, ਬਲਾਤਕਾਰੀਆ, ਚੋਰ, ਡਾਕੂ, ਲੁਟੇਰਾ ਸਾਧ ਜਿਹੜਾ ਸੀ, ਉਹਨੇ Akalidal ਦੀ ਸਰਕਾਰ ਦੇ ਦਰਮਿਆਨ ਸਵਾਂਗ ਰਚਾਇਆ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦਾ ਸਲਾਬਤ ਦੀ ਧਰਤੀ ਤੇ, ਸਲਾਬਤਪੁਰੇ ਦੀ ਧਰਤੀ ਤੇ। ਅਸੀਂ ਇੱਕ ਰੋਸ ਮਾਰਚ ਕੱਢਿਆ। ਅਫਸੋਸ ਇਸ ਗੱਲ ਦਾ, ਸਰਕਾਰ ਪੰਥ ਦੀਆਂ ਵੋਟਾਂ ਲੈ ਕੇ ਬਣੀ, ਕਹਿੰਦੇ ਪੰਥ ਦੀ ਸਰਕਾਰ ਹੈ, ਪੰਥ ਦੇ ਗੁਰੂ ਦਾ ਅਪਮਾਨ ਕਰਨ ਵਾਲੇ ਦੀ ਰਾਖੀ ਲਈ ਸੁਖਬੀਰ ਸਿੰਘ ਬਾਦਲ ਨੇ ਪੂਰੀ ਪੁਲਿਸ ਦੀ ਫੌਜ ਤਾਇਨਾਤ ਕਰ ਦਿੱਤੀ। ਸਾਨੂੰ ਫੜਿਆ ਤੇ ਬਠਿੰਡੇ ਦੀ ਜੇਲ੍ਹ ਵਿੱਚ ਕੈਦ ਕਰ ਦਿੱਤਾ। ਫਿਰ ਦੁਬਾਰੇ ਅਸੀਂ ਇੱਕ ਹੋਰ ਮਾਰਚ ਕੱਢਿਆ, ਫਿਰ ਘੇਰਾ ਪਾ ਕੇ ਮਾਰਚ ਨਹੀਂ ਤੁਰਨ ਦਿੱਤਾ, ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਰੋਕ ਲਏ ਤੇ ਸਾਨੂੰ ਗ੍ਰਿਫਤਾਰ ਕਰਕੇ ਫਰੀਦਕੋਟ ਦੀ ਜੇਲ੍ਹ ਵਿੱਚ ਬੰਦ ਕਰ ਦਿੱਤਾ। ਜਿਨ੍ਹਾਂ ਨੌਜਵਾਨਾਂ ਨੇ ਵਿਰੋਧ ਕੀਤਾ ਉਹ ਜੇਲ੍ਹਾਂ 'ਚ ਬੰਦ ਕਰਤੇ, ਤੇ ਜਿਨ੍ਹਾਂ ਨੇ ਸਿੱਖਾਂ ਦੇ ਪੁੱਤਰ ਕਤਲ ਕੀਤੇ ਉਹ ਪੁਲਿਸ ਅਫਸਰ ਡੀਜੀਪੀ ਲਾਏ, ਡੀਆਈਜੀ ਲਾਏ, ਐਸਐਸਪੀ ਲਾਏ, ਉਹਨਾਂ ਨੂੰ ਚੰਗੇ ਤੋਂ ਚੰਗੇ ਰੁਤਬੇ ਬਖਸ਼ਿਸ਼ ਕੀਤੇ। ਫਿਰ ਉਸ ਤੋਂ ਬਾਅਦ ਪੰਥ ਦੀ ਇਹ ਸਰਕਾਰ ਦੇ ਅੰਦਰ ਜਵਾਹਰਕੇ ਦੇ ਵਿੱਚੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦੇ ਸਰੂਪ ਚੋਰੀ ਕੀਤੇ।
ਔਰ ਇਸ਼ਤਿਹਾਰ ਲਾਏ, ਲਲਕਾਰ ਕੇ ਕਿਹਾ ਕਿ ਤੁਹਾਡਾ ਗੁਰੂ ਸਾਡੇ ਕੋਲ ਹੈ, ਜੇ ਹਿੰਮਤ ਹੈ ਆਪਣਾ ਗੁਰੂ ਤੁਸੀਂ ਆ ਲੈ ਜਾਓ ਆ ਕੇ। ਲੇਕਿਨ ਸਿੱਖਾਂ ਨੂੰ ਨਾ ਮੁਜ਼ਾਹਰਾ ਕਰਨ ਦਿੱਤਾ, ਨਾ ਧਰਨੇ ਦੇਣ ਦਿੱਤੇ। ਉਲਟਾ ਸਰਸੇ ਵਾਲੇ ਪਖੰਡੀ ਸਾਧ ਦੀ ਸਿਕਿਉਰਿਟੀ ਦਾ ਪ੍ਰਬੰਧ ਕੀਤਾ, ਉਹਦੇ ਚੇਲਿਆਂ ਨੂੰ ਜਿਪਸੀਆਂ ਦਿੱਤੀਆਂ, ਉਹਨਾਂ ਨੂੰ ਸੁਰੱਖਿਆ ਦਿੱਤੀ, ਉਹਨਾਂ ਦੀ ਹਰ ਤਰ੍ਹਾਂ ਨਾਲ ਮਦਦ ਕੀਤੀ। ਸਰਕਾਰ ਚਲੀ ਗਈ। ਅਗਲੀ ਸਰਕਾਰ ਜਦੋਂ ਆਉਣ ਲੱਗੀ, ਫਿਰ ਉਸੇ ਪਖੰਡੀ ਸਾਧ ਦੇ ਕੋਲ ਵੋਟਾਂ ਲੈਣ ਵਾਸਤੇ ਅਕਾਲ ਤਖਤ ਸਾਹਿਬ ਨੂੰ ਸਿੱਧੇ ਰੂਪ ਵਿੱਚ ਚੈਲੰਜ ਕੀਤਾ। ਸ਼੍ਰੀ ਅਕਾਲ ਤਖਤ ਸਾਹਿਬ ਜੀ ਨੇ ਕਿਹਾ ਸੀ ਕਿ ਕੋਈ ਵੀ ਸਿੱਖ ਜਿਹੜਾ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਨੂੰ ਗੁਰੂ ਮੰਨਦਾ, ਉਹ ਪਖੰਡੀ ਸਾਧ ਦੇ ਨਾ ਡੇਰੇ 'ਚ ਵੋਟ ਮੰਗਣ ਜਾਵੇ, ਨਾ ਸਪੋਰਟ ਮੰਗਣ ਜਾਵੇ। ਲੇਕਿਨ ਇਹ ਅੱਜ ਦਾ ਚੌਧਰੀ ਸਿੱਖਾਂ ਦਾ ਜਿਹੜਾ ਇੱਕ ਪਾਸੇ ਕਹਿੰਦਾ ਸਰਸੇ ਵਾਲੇ ਨੂੰ ਤੂੰ ਸਰਸੇ ਵਾਲਿਆਂ ਦਾ ਬਾਬਾ, ਕਹਿੰਦਾ ਮੈਂ ਪੰਥ ਦਾ ਬਾਬਾ। ਇਹ ਪੰਥ ਦੇ ਬਾਬੇ ਨੇ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦੇ ਸਰੂਪ ਦੀ ਬੇਅਦਬੀ ਕਰਨ ਵਾਲਿਆਂ ਦੇ ਨਾਲ ਰਲ ਕੇ ਉਸ ਪਖੰਡੀ ਸਾਧ ਨਾਲ ਸੌਦੇ ਕੀਤੇ ਵੋਟਾਂ ਦੇ। ਸਿੰਘ ਸਾਹਿਬ ਗਿਆਨੀ ਗੁਰਬਚਨ ਸਿੰਘ ਜੀ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ, ਗਿਆਨੀ ਮੱਲ ਸਿੰਘ ਤਖਤ ਸ਼੍ਰੀ ਕੇਸਗੜ੍ਹ ਸਾਹਿਬ ਦੇ ਜਥੇਦਾਰ ਸਨ ਤੇ ਗਿਆਨੀ ਗੁਰਮੁਖ ਸਿੰਘ ਦਮਦਮਾ ਸਾਹਿਬ ਦੇ ਜਥੇਦਾਰ, ਚੰਡੀਗੜ੍ਹ ਆਪਣੀ ਕੋਠੀ ਸੱਦਿਆ, ਜਦ ਕਿ ਪੰਜ ਸਿੰਘ ਸਾਹਿਬਾਨ ਕੋਲ ਸਿੱਖ ਨਿਮਾਣਾ ਬਣ ਕੇ ਜਾਂਦਾ ਹੈ। ਦੋਨੇ ਪਿਓ ਪੁੱਤਾਂ ਨੇ ਆਪਣੀ ਕੋਠੀ ਸੱਦ ਕੇ ਸਿੰਘ ਸਾਹਿਬਾਨ ਦੀ ਧੌਣ ਤੇ ਗੋਡਾ ਰੱਖ ਕੇ ਕਿਹਾ, ਸਰਸੇ ਵਾਲੇ ਨੂੰ ਮਾਫ ਕਰੋ। ਉਹਨਾਂ ਨੇ ਬੜੇ ਤਰਲੇ ਲਏ, ਗਿਆਨੀ ਗੁਰਮੁਖ ਸਿੰਘ ਨੇ, ਗਿਆਨੀ ਮੱਲ ਸਿੰਘ ਨੇ, ਗਿਆਨੀ ਗੁਰਬਚਨ ਸਿੰਘ ਉਹਨਾਂ ਨੇ, ਲੇਕਿਨ ਉਹਨਾਂ ਦੀ ਕਿਸੇ ਨੇ ਗੱਲ ਸੁਣਨ ਦਾ ਯਤਨ ਨਾ ਕੀਤਾ ਔਰ ਉਹਨਾਂ ਤੋਂ ਮਾਫੀਨਾਮਾ ਦਵਾਇਆ ਗਿਆ। ਮਾਫੀਨਾਮੇ ਤੋਂ ਬਾਅਦ ਗਿਆਨੀ ਮੱਲ ਸਿੰਘ ਦੀ ਆਤਮਾ ਤੇ ਇੰਨਾ ਬੋਝ ਪਿਆ ਕਿ ਉਹ ਦੁਨੀਆ ਤੋਂ ਸਰੀਰ ਛੱਡ ਕੇ ਚਲੇ ਗਏ। ਗਿਆਨੀ ਗੁਰਮੁਖ ਸਿੰਘ ਨੇ ਸੱਚ ਪ੍ਰਗਟ ਕਰ ਦਿੱਤਾ ਪੰਥ ਦੇ ਸਾਹਮਣੇ। ਗਿਆਨੀ ਗੁਰਮੁਖ ਸਿੰਘ ਦੀ ਬਦਲੀ ਇੱਥੋਂ ਚੱਕੀ, ਜੀਂਦ ਕਰ ਦਿੱਤੀ ਗਈ, ਉਹਦੇ ਘਰ ਨੂੰ ਤਾਲਾ ਲਾ ਦਿੱਤਾ, ਬਿਜਲੀ ਦਾ ਕਨੈਕਸ਼ਨ ਕੱਟ ਦਿੱਤਾ, ਸੇਵਾਦਾਰ ਖੋਹ ਲਏ ਗਏ ਤੇ ਉਹਦੀ ਦਸ਼ਾ ਇੰਨੀ ਮਾੜੀ ਹੋ ਗਈ। ਉਹ ਮੇਰੇ ਘਰ ਗਏ, ਮੈਨੂੰ ਕਹਿਣ ਲੱਗੇ ਮੇਰੇ ਹਾਲਾਤ ਬਹੁਤ ਮਾੜੇ ਨੇ। ਮੈਂ ਬਹੁਤ ਰੌਲਾ ਪਾਇਆ ਬਈ ਇੱਕ ਤਾਂ ਤੁਸੀਂ ਇਹਨਾਂ ਦੀ ਵਰਤੋਂ ਕੀਤੀ, ਦੂਜਾ ਹੁਣ ਇਹਨਾਂ ਦਾ ਨਿਰਾਦਰ ਕਰਨ ਦਾ ਯਤਨ ਕਰ ਰਹੇ ਹੋ। ਫਿਰ ਦੂਜੇ ਉਹ ਹਟਾਏ, ਫਿਰ ਨਵੇਂ ਸਿੰਘ ਸਾਹਿਬਾਨ ਲਗਾ ਦਿੱਤੇ ਗਏ। ਹੁਣ ਨਵੇਂ ਸਿੰਘ ਸਾਹਿਬਾਨ ਜਿਹੜੇ ਸਨ, ਗਿਆਨੀ ਰਘਵੀਰ ਸਿੰਘ, ਗਿਆਨੀ ਹਰਪ੍ਰੀਤ ਸਿੰਘ ਜੀ, ਗਿਆਨੀ ਸੁਲਤਾਨ ਸਿੰਘ, ਇਹਨਾਂ ਸਿੰਘ ਸਾਹਿਬਾਨ ਦਾ ਕਸੂਰ ਕੀ ਹੈ ਖਾਲਸਾ ਜੀ, ਇਹ ਦੱਸੋ। ਹੁਣ ਕਸੂਰ ਇਹ ਸੀ, 15 ਸਾਲ ਹੋ ਗਏ ਲਗਾਤਾਰ, 10 ਸਾਲ ਹੋ ਗਏ ਲਗਾਤਾਰ ਪੰਜਾਬ ਦੀ ਧਰਤੀ ਦੇ ਉੱਤੇ, ਜਿਹੜਾ ਪੰਜਾਬ ਵਸਦਾ ਗੁਰਾਂ ਦੇ ਨਾਂ ਉੱਤੇ, ਉਸ ਪੰਜਾਬ ਦੀ ਸਰਜ਼ਮੀਨ ਦੇ ਉੱਤੋਂ ਪੰਥ ਦੇ ਨਾਂ ਦੀ ਵੋਟ ਘਟ ਗਈ, ਸਰਕਾਰਾਂ ਚਲੀਆਂ ਗਈਆਂ, ਪੰਥ ਵਿਰੋਧੀ ਸ਼ਕਤੀਆਂ ਦੇ ਹੱਥਾਂ ਵਿੱਚ ਰਾਜ ਭਾਗ ਆ ਗਿਆ। ਪੰਥ ਨੇ ਰੌਲਾ ਪਾਇਆ ਵੀ ਇਹਨਾਂ ਤੋਂ ਅਗਵਾਈ ਛਡਾਓ, ਇਹਨਾਂ ਤੋਂ ਸ਼੍ਰੋਮਣੀ Akalidal ਨੂੰ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ, ਇਹਨਾਂ ਨੂੰ ਆਜ਼ਾਦ ਕਰਵਾਉਣ ਦਾ ਯਤਨ ਕਰੋ। ਸ਼ਿਕਾਇਤ ਗਈ ਸ਼੍ਰੀ ਅਕਾਲ ਤਖਤ ਸਾਹਿਬ ਤੇ ਕਿ ਸੁਖਬੀਰ ਸਿੰਘ ਬਾਦਲ ਤੇ ਉਹਦੇ ਪਿਤਾ ਪ੍ਰਕਾਸ਼ ਸਿੰਘ ਬਾਦਲ ਨੇ ਸਰਸੇ ਵਾਲੇ ਪਖੰਡੀ ਸਾਧ ਨੂੰ ਸਿੰਘ ਸਾਹਿਬਾਨ ਦੀ ਧੌਣ ਤੇ ਗੋਡਾ ਰੱਖ ਕੇ ਮਾਫੀਨਾਮਾ ਦਵਾਇਆ। ਇਹਨਾਂ ਨੇ ਮਾਫੀਨਾਮੇ ਨੂੰ ਜਾਇਜ਼ ਠਹਿਰਾਉਣ ਲਈ 92 ਲੱਖ ਦੇ ਇਸ਼ਤਿਹਾਰ ਸ਼੍ਰੋਮਣੀ ਕਮੇਟੀ ਵਿੱਚੋਂ ਜਾਰੀ ਕੀਤੇ ਨੇ ਔਰ ਸ਼੍ਰੋਮਣੀ ਕਮੇਟੀ ਦੀ ਧੌਣ ਤੇ ਗੋਡਾ ਰੱਖ ਕੇ ਜਾਰੀ ਕਰਵਾਏ। ਫਿਰ ਉਸ ਤੋਂ ਬਾਅਦ ਗੋਲੀਆਂ ਚਲਾਈਆਂ, ਨੌਜਵਾਨ ਮਰੇ। ਇਹਨਾਂ ਦੇ ਰਾਜ ਵਿੱਚ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦੇ ਸਰੂਪ ਦੀ ਬੇਅਦਬੀ ਹੋਈ। ਇਹ ਕੱਲੀ ਕੱਲੀ ਗੱਲ ਸੁਖਬੀਰ ਕਹਿੰਦਾ ਚਲੋ ਬਾਦਲ ਤਾਂ ਦੁਨੀਆ ਚੋਂ ਚਲਾ ਗਿਆ। ਸੁਖਬੀਰ ਸਿੰਘ ਬਾਦਲ ਕਹਿੰਦਾ ਮੇਰਾ ਤਾਂ ਕਸੂਰ ਹੀ ਕੋਈ ਨਹੀਂ ਜੀ, ਮੈਂ ਤਾਂ ਕਦੇ ਕੁਝ ਕੀਤਾ ਹੀ ਨਹੀਂ। ਤੇ ਸਾਹਮਣੇ ਖੜ ਕੇ ਸਿੰਘ ਸਾਹਿਬਾਨ ਨੇ ਕੱਲੀ ਕੱਲੀ ਗੱਲ ਦਾ ਸਵਾਲ ਕੀਤਾ, ਹਰ ਗੱਲ ਮੰਨਿਆ ਤੁਹਾਡੇ ਸਾਰਿਆਂ ਦੇ ਸਾਹਮਣੇ। ਜੇ ਐਡਾ ਪਾਪੀ, ਐਡਾ ਵੱਡਾ ਗੁਨਾਹਗਾਰ ਹਲੇ ਵੀ ਇਹ ਕਹੇ ਕਿ ਜੀ ਮੇਰਾ ਤਾਂ ਕਸੂਰ ਕੋਈ ਨਹੀਂ, ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼, ਖਾਲਸਾ ਪੰਥ ਜੁੜਿਆ ਹੋਇਆ, ਪੰਜ ਸਿੰਘ ਸਾਹਿਬਾਨ ਸਵਾਲ ਕਰਦੇ ਨੇ, ਕੱਲੀ ਕੱਲੀ ਗੱਲ ਦਾ ਉਹਨੇ ਜਵਾਬ ਦਿੱਤਾ। ਕਹਿੰਦਾ ਜੀ ਮਾਫੀਨਾਮਾ ਅਸੀਂ ਦਵਾਇਆ ਹੈ, ਸਿੰਘ ਸਾਹਿਬਾਨ ਨੂੰ ਅਸੀਂ ਆਪਣੀ ਕੋਠੀ ਸੱਦਿਆ, 92 ਲੱਖ ਦੇ ਇਸ਼ਤਿਹਾਰ ਅਸੀਂ ਜਾਰੀ ਕੀਤੇ ਨੇ, ਕਾਤਲ ਪੁਲਿਸ ਅਫਸਰ ਅਸੀਂ ਲਾਏ ਨੇ, ਅਸੀਂ ਨੌਜਵਾਨ ਵੀ ਮਾਰੇ, ਅਸੀਂ ਵੋਟਾਂ ਲਈ ਸਰਸੇ ਵਾਲੇ ਦੇ ਕੋਲ ਵੀ ਗਏ। ਇਹ ਕੱਲੀ ਕੱਲੀ ਗੱਲ ਮੰਨਿਆ, ਤਨਖਾਹ ਭੁਗਤੀ ਤੇ ਮੁਕਤਸਰ ਸਾਹਿਬ ਦੇ ਜਾ ਕੇ ਧਰਤੀ ਤੇ ਕਹਿੰਦਾ ਮੈਂ ਤਾਂ ਜੀ ਵੈਸੇ ਹੀ ਮੰਗ ਲਈ ਸੀ, ਮੇਰਾ ਗੁਨਾਹ ਤਾਂ ਕੋਈ ਹੈ ਹੀ ਨਹੀਂ ਸੀ।
ਫਿਰ ਉਸ ਤੋਂ ਬਾਅਦ ਗਿਆਨੀ ਹਰਪ੍ਰੀਤ ਸਿੰਘ ਜੀ ਨੂੰ ਜਿਸ ਤਰ੍ਹਾਂ ਉਠਾਇਆ, ਤਖਤ ਦੀ ਪਦਵੀ ਤੋਂ ਲਾਂਭੇ ਕੀਤਾ ਗਿਆ, ਜਿਵੇਂ ਉਹਨਾਂ ਦੀ ਕਿਰਦਾਰ ਕੁਸ਼ੀ ਕੀਤੀ ਗਈ। ਇਹਨਾਂ ਦਾ ਇੱਕ ਸੋਸ਼ਲ ਮੀਡੀਆ ਜਿਹਨੂੰ IT wing ਕਹਿੰਦੇ ਨੇ, ਉਹ IT wing ਨਹੀਂ ਹੈ, ਨਾ ਉਹ ਸੋਸ਼ਲ ਮੀਡੀਆ, ਉਹ ਗਾਲਾਂ ਕੱਢਣ ਵਾਲੀ ਸੁਖਬੀਰ ਦੀ ਫੌਜ ਆ ਜਿਹੜੀ ਉਹਨੇ ਰੱਖੀ ਹੋਈ ਹੈ। ਉਹ ਜਿਹੜਾ ਵੀ ਸੱਚ ਬੋਲਣ ਦੀ ਜੁਰਤ ਕਰਦਾ, ਜੇ ਬਾਬਾ ਹਰਨਾਮ ਸਿੰਘ ਨੇ ਸੱਚ ਬੋਲਿਆ ਇਹਨਾਂ ਦੀ ਕਿਰਦਾਰ ਕੁਸ਼ੀ, ਜੇ ਗਿਆਨੀ ਹਰਪ੍ਰੀਤ ਸਿੰਘ ਸੱਚ ਬੋਲੇ ਉਹਨਾਂ ਦੀ ਕਿਰਦਾਰ ਕੁਸ਼ੀ। ਹੁਣ ਗਿਆਨੀ ਰਘਵੀਰ ਸਿੰਘ ਜੀ ਜਥੇਦਾਰ ਅਕਾਲ ਤਖਤ ਸਾਹਿਬ ਦੀ ਪਦਵੀ ਤੋਂ ਲਾਹੇ, ਲੇਕਿਨ ਉਹਨਾਂ ਦੀ ਕਿਰਦਾਰ ਕੁਸ਼ੀ ਕੀਤੀ। ਤੇ ਜੇ ਗਿਆਨੀ ਰਘਵੀਰ ਸਿੰਘ ਉੱਤੇ ਇਲਜ਼ਾਮ ਨੇ, ਫਿਰ ਉਹ ਦਰਬਾਰ ਸਾਹਿਬ ਦੇ ਹੈੱਡ ਗ੍ਰੰਥੀ ਕਿਉਂ ਬਣਾ ਕੇ ਰੱਖੇ ਹੋਏ ਨੇ? ਇਹ ਧੋਖਾ ਕੌਮ ਨਾਲ ਕਰਦੇ ਹੋ, ਇਹ ਕੌਮ ਨਾਲ ਫਰੇਬ ਕਰਦੇ ਹੋ। ਫਿਰ ਜਿਸ ਤਰ੍ਹਾਂ ਜਥੇਦਾਰ ਲਾਏ ਗਏ, ਲਾ ਕੇ ਇੱਥੇ ਜਿਹੜੇ ਜਥੇਦਾਰ ਸਾਹਿਬਾਨ ਲੱਗੇ, ਭਾਈ ਕੁਲਦੀਪ ਸਿੰਘ ਹੋਣੀ, ਉਹਨਾਂ ਦੀ ਤਾਜਪੋਸ਼ੀ ਦਾ ਡਰਾਮਾ ਵੇਖੋ, ਮਰਿਆਦਾ ਦਾ ਘੋਰ ਉਲੰਘਣਾ ਕੀਤੀ ਗਈ। ਹੁਣ ਪੰਥ ਪੁੱਛਦਾ ਕਈ ਵਾਰੀ ਵੀ ਇਹ ਜਥੇਦਾਰ ਸਾਹਿਬਾਨ ਜਦੋਂ ਲਾਉਂਦੇ ਨੇ ਤਾਂ ਉਦੋਂ ਪੰਥ ਨੂੰ ਪੁੱਛਦੇ ਕਿਉਂ ਨਹੀਂ? ਅੱਗੇ ਪਰੰਪਰਾ ਇਹ ਸੀ ਕਿ ਖਾਲਸਾ ਸਰਬੱਤ ਖਾਲਸਾ ਸੱਦਦਾ ਸੀ, ਹੁਣ ਸਰਬੱਤ ਖਾਲਸੇ ਦਾ ਵਕਤ ਤਾਂ ਹੈ ਹੀ ਨਹੀਂ, ਹੁਣ ਹੋਰ ਢੰਗ ਤਰੀਕਾ ਸੀ। Damdamitakshal ਨੂੰ ਸੱਦਿਆ ਜਾਂਦਾ ਸੀ, ਬੁੱਢਾ ਦਲ ਦੀ ਜਥੇਬੰਦੀ ਸੱਦੀ ਜਾਂਦੀ ਸੀ, ਤਰਨਾ ਦਲ ਦੀ ਜਥੇਬੰਦੀ, ਹਰੀਆਂ ਵੇਲਾਂ ਵਾਲੇ, ਅਖੰਡ ਕੀਰਤਨੀ ਜਥੇ ਵਾਲੇ, ਇਹ ਸਾਰੀਆਂ ਸੰਤ ਸੰਪਰਦਾਵਾਂ, ਪੰਥ ਦੀਆਂ ਜਥੇਬੰਦੀਆਂ, ਇਹਨਾਂ ਨੂੰ ਬਕਾਇਦਾ ਸੱਦਿਆ ਜਾਂਦਾ, ਇਹਨਾਂ ਨੂੰ ਪੁੱਛਿਆ ਜਾਂਦਾ। ਪੁੱਛਣ ਤੋਂ ਬਾਅਦ ਫਿਰ ਜਥੇਦਾਰ ਸਾਹਿਬ ਦੀ ਨਿਯੁਕਤੀ ਕੀਤੀ ਜਾਂਦੀ ਸੀ। ਲੇਕਿਨ ਜੇ ਜਥੇਦਾਰ ਸਾਹਿਬ ਕੋਲੋਂ, ਕਿਸੇ ਤਖਤ ਦੇ ਜਥੇਦਾਰ ਕੋਲੋਂ ਜੇ ਕੋਈ ਬੱਜਰ ਗੁਨਾਹ ਹੋ ਗਿਆ ਤਾਂ ਉਹਦੀ ਪੜਤਾਲ ਅਕਾਲ ਤਖਤ ਸਾਹਿਬ ਦਾ ਜਥੇਦਾਰ ਕਰਦਾ ਸੀ। ਜੇ ਅਕਾਲ ਤਖਤ ਦੇ ਜਥੇਦਾਰ ਕੋਲੋਂ ਬੱਜਰ ਗੁਨਾਹ ਹੋਇਆ, ਉਹਦੀ ਪੜਤਾਲ ਦਰਬਾਰ ਸਾਹਿਬ ਦੇ ਹੈੱਡ ਗ੍ਰੰਥੀ ਕਰਦੇ। ਜੇ ਦਰਬਾਰ ਸਾਹਿਬ ਦੇ ਹੈੱਡ ਗ੍ਰੰਥੀ ਤੋਂ ਕੋਈ ਗੁਨਾਹ ਹੋ ਗਿਆ ਤਾਂ ਉਹਦੀ ਪੜਤਾਲ ਅਕਾਲ ਤਖਤ ਸਾਹਿਬ ਦੇ ਜਥੇਦਾਰ ਕਰਦੇ। ਲੇਕਿਨ ਇਹਨਾਂ ਦੀ ਪੜਤਾਲ ਲਈ ਕੌਣ ਲਾਏ ਗਏ? ਜਿਨ੍ਹਾਂ ਲੋਕਾਂ ਨੇ 2 ਦਸੰਬਰ ਨੂੰ ਸ਼੍ਰੀ ਅਕਾਲ ਤਖਤ ਭੁਗਤੀ, ਉਹ 3 ਮੈਂਬਰੀ ਕਮੇਟੀ ਬਣਾਈ ਸ਼੍ਰੋਮਣੀ ਕਮੇਟੀ ਦੀ, ਤੇ ਜਿਨ੍ਹਾਂ ਵਿੱਚੋਂ ਰਘੂਜੀਤ ਸਿੰਘ ਵਿਰਕ ਨੇ ਇੱਥੇ ਜਿਸ ਦਿਨ ਭਾਈ ਕੁਲਦੀਪ ਸਿੰਘ ਗੜਗੱਜ ਸਾਹਿਬ ਦੀ ਤਾਜਪੋਸ਼ੀ ਹੋਈ, ਉਹਨੇ ਜੋ ਕੁਝ ਪ੍ਰੈਸ ਨੂੰ ਕਿਹਾ ਤੇ ਉਹ ਤੁਸੀਂ ਸਾਰਿਆਂ ਨੇ ਸੁਣਿਆ। ਤੇ ਫਿਰ ਨਾਲ ਕੌਣ ਬੈਠਾ ਸੀ ਉਹ ਪ੍ਰੈਸ ਕਾਨਫਰੰਸ ਦੇ ਵਿੱਚ, ਜਿਹੜਾ ਸ਼੍ਰੋਮਣੀ ਕਮੇਟੀ ਦੀ ਨੁਮਾਇੰਦਗੀ ਕਰ ਰਿਹਾ ਹੈ, ਬਾਬਾ ਸੁੱਚਾ ਸਿੰਘ ਲੰਗਾਹ। ਤੁਸੀਂ ਸਾਰੇ ਹੀ ਜਾਣਦੇ ਹੋ, ਮੈਂ ਉਹਦੀ ਤਫਸੀਲ ਨਹੀਂ ਦੱਸਣਾ ਚਾਹੁੰਦਾ। ਅਜੀਬ ਕਿਸਮ ਦੀ ਮਰਿਆਦਾ ਇੱਥੇ ਇਹਨਾਂ ਨੇ ਸ਼ੁਰੂ ਕੀਤੀ ਉਸ ਦਿਨ। ਜੋ ਪਰੰਪਰਾ, ਜੋ ਮਰਿਆਦਾ ਕਿਸੇ ਤਖਤ ਸਾਹਿਬਾਨ ਦੇ ਜਥੇਦਾਰ ਦੀ ਤਾਜਪੋਸ਼ੀ ਦੀ ਹੁੰਦੀ ਹੈ, ਉਹਨੂੰ ਮਲੀਆਮੇਟ ਕਰ ਦਿੱਤਾ ਗਿਆ। ਮਹਾਰਾਜ ਦਾ ਪ੍ਰਕਾਸ਼ ਹੁੰਦਾ, ਕੀਰਤਨ ਹੁੰਦਾ, ਕੜਾਹ ਪ੍ਰਸ਼ਾਦ ਦੀ ਦੇਗ ਵਰਤਦੀ ਹੈ, ਫਿਰ ਅਰਦਾਸ ਹੋ ਕੇ ਹੁਕਮਨਾਮਾ ਲਿਆ ਜਾਂਦਾ, ਫਿਰ ਪਹਿਲੀ ਦਸਤਾਰ ਦਰਬਾਰ ਸਾਹਿਬ ਦਾ ਹੈੱਡ ਗ੍ਰੰਥੀ ਦਿੰਦਾ, ਫਿਰ ਦੂਜੀ ਅਕਾਲ ਤਖਤ ਸਾਹਿਬ ਦਾ ਜਥੇਦਾਰ ਦਿੰਦਾ, ਫਿਰ ਬਾਕੀ ਤਖਤਾਂ ਦੇ ਜਥੇਦਾਰ ਦਿੰਦੇ ਨੇ। ਲੇਕਿਨ ਇਹਨਾਂ ਨੇ ਕੀ ਕੀਤਾ? ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਨਹੀਂ ਸੀ ਤਖਤ ਦੇ ਉੱਤੇ। 2:30 ਵਜੇ ਮਹਾਰਾਜ ਦੇ ਕਬਾੜ ਖੁੱਲੇ ਦਰਬਾਰ ਦੇ ਉੱਤੇ, ਇਹਨਾਂ ਨੇ ਥੱਲੇ ਅਖੰਡ ਪਾਠ ਸਾਹਿਬ ਇੱਕ ਕਮਰੇ 'ਚ ਪ੍ਰਕਾਸ਼ ਸਨ, ਚੱਲਦੇ ਅਖੰਡ ਪਾਠ ਦੇ ਵਿੱਚ ਅਰਦਾਸ ਕੀਤੀ, ਚੱਲਦੇ ਅਖੰਡ ਪਾਠ ਵਿੱਚ ਹੁਕਮਨਾਮਾ ਲਿਆ। ਪੰਜ ਪਿਆਰਿਆਂ ਵਿੱਚੋਂ ਤਿੰਨ ਪਿਆਰੇ ਹਾਜ਼ਰ ਸੀ, ਸ਼੍ਰੋਮਣੀ ਕਮੇਟੀ ਦਾ ਸੈਕਟਰੀ ਹਾਜ਼ਰ ਸੀ ਔਰ ਇੱਥੋਂ ਦਾ ਇੱਕ ਮੀਤ ਮੈਨੇਜਰ ਹਾਜ਼ਰ ਸੀ। ਉਹਨਾਂ ਨੇ ਪੰਜਾਂ ਨੇ ਉਹਨਾਂ ਦੇ ਸਿਰ ਤੇ ਦਸਤਾਰ ਰੱਖ ਕੇ ਤੇ ਜਦੋਂ ਤਖਤ ਤੇ ਜਾ ਕੇ ਗਏ, ਉਦੋਂ ਮਹਾਰਾਜ ਪ੍ਰਕਾਸ਼ ਨਹੀਂ ਸੀ, ਨਾ ਸ਼ਾਸਤਰ ਉੱਥੇ ਸੁਭਾਇਮਾਨ ਸਨ। ਉੱਥੇ ਇੱਕ ਸਰੋਪਾ ਦੇ ਦਸਤਾਰ ਦੇ ਕੇ ਇਹ ਕਹਿ ਦਿੱਤਾ ਗਿਆ ਕਿ ਜੀ ਸਿੰਘ ਸਾਹਿਬ ਦੀ ਤਾਜਪੋਸ਼ੀ ਕਰ ਦਿੱਤੀ ਗਈ। ਹੁਣ ਖਾਲਸਾ ਜੀ, ਇਹ ਹੁਣ ਕਿਉਂ ਪੁੱਛਣ ਦਾ ਯਤਨ ਨਹੀਂ ਕੀਤਾ ਕਿ ਬਾਬਾ ਹਰਨਾਮ ਸਿੰਘ ਜੀ, ਤੁਸੀਂ ਦੱਸੋ ਅਗਲਾ ਜਥੇਦਾਰ ਕਿਹੜਾ ਲਾਈਏ? ਖੰਡ ਕੀਰਤਨੀ ਜਥੇ ਵਾਲਿਆਂ ਨੂੰ, ਬੁੱਢਾ ਦਲ ਨੂੰ, ਤਰਨਾ ਦਲ, ਹਰੀਆਂ ਬੇਲਿਆਂ, ਇਹਨਾਂ ਨੂੰ ਕਿਉਂ ਪੁੱਛਣ ਦਾ ਯਤਨ ਨਹੀਂ ਕੀਤਾ? ਇਹਦਾ ਕਾਰਨ ਇਹ ਸੀ ਕਿ ਇਹਨਾਂ ਨੇ ਰਾਏ ਦੇਣੀ ਸੀ ਕਿ ਤੁਸੀਂ ਆਹ ਯੋਗ ਜਥੇਦਾਰ ਜਿਹੜਾ ਖਾਲਸਾ ਪੰਥ ਦੇ ਪਰੰਪਰਾਵਾਂ, ਮਰਿਆਦਾ, ਜਜ਼ਬਾਤਾਂ ਦੀ ਤਰਜਮਾਨੀ ਕਰ ਸਕੇ, ਉਹਨੂੰ ਭਾਈ ਜਥੇਦਾਰ ਲਾ ਦਿਓ। ਲੇਕਿਨ ਇਹ ਕਿਹੜਾ ਲਾਉਂਦੇ ਨੇ? ਇਹ ਉਹਨਾਂ ਨੂੰ ਜਥੇਦਾਰ ਲਾਉਣ ਦਾ ਯਤਨ ਕਰਦੇ ਨੇ ਜਿਹੜਾ ਇਹਨਾਂ ਦੀ ਬੋਲੀ ਬੋਲਣ ਦਾ ਯਤਨ ਕਰੇ। ਖਾਲਸਾ ਜੀ, ਅੱਜ ਦੀ ਇਕੱਤਰਤਾ ਦੇ ਮਕਸਦ ਹੋਰ ਬਹੁਤ ਨੇ, ਲੇਕਿਨ ਇੱਕ ਮਕਸਦ ਇਹ ਹੈ ਕਿ 2 ਦਸੰਬਰ ਨੂੰ ਜੋ ਸ਼੍ਰੀ ਅਕਾਲ ਤਖਤ ਸਾਹਿਬ ਜੀ ਤੋਂ ਪੰਜ ਸਿੰਘ ਸਾਹਿਬਾਨ ਨੇ ਹੁਕਮ ਦਿੱਤੇ ਨੇ, ਆਦੇਸ਼ ਦਿੱਤੇ ਨੇ, ਹੁਕਮਨਾਮੇ ਦੇ ਰੂਪ ਦੇ ਵਿੱਚ Akalidal ਦੀ ਲੀਡਰਸ਼ਿਪ ਨੂੰ ਜੋ ਆਦੇਸ਼ ਦਿੱਤੇ ਨੇ, ਉਹਦੇ ਵਿੱਚ ਕਿਸੇ ਕਿਸਮ ਦੀ ਤਬਦੀਲੀ ਇਹ ਨੂੰ ਪ੍ਰਵਾਨ ਨਹੀਂ ਕਰੇਗਾ, ਪੰਥ ਨੂੰ ਉਹ ਪ੍ਰਵਾਨ ਨਹੀਂ ਹੋਏਗੀ। ਇਹਨਾਂ ਦਾ ਯਤਨ ਹੈ ਕਿ ਜੀ ਸੁਖਬੀਰ ਸਿੰਘ ਬਾਦਲ ਨੂੰ ਮਾਫੀ ਦਿਓ, ਇਹ ਭਰਤੀ ਕਮੇਟੀ ਖਤਮ ਕਰੋ, ਜੋ ਕੁਝ ਵੀ ਸਰਦਾਰ ਸੁਖਬੀਰ ਸਿੰਘ ਬਾਦਲ ਕਹਿਣ ਬਸ ਆਪਾਂ ਉਹੀ ਕਹਿਣ ਦਾ ਯਤਨ ਕਰਨਾ। ਅੱਜ ਆਪਾਂ ਨੂੰ ਆਵਾਜ਼ ਮਾਰੀ Damdamitakshal ਦੇ ਮੁਖੀ ਸਿੰਘ ਸਾਹਿਬ ਗਿਆਨੀ ਹਰਨਾਮ ਸਿੰਘ ਜੀ ਖਾਲਸਾ ਜੀ ਨੇ, ਆਪਾਂ ਉਹਨਾਂ ਦੇ ਸੱਦੇ ਤੇ ਉਚੇਚੇ ਤੌਰ ਤੇ ਆਏ ਹਾਂ। ਅੱਜ ਹਲੇ ਸਿਧਾਂਤਾਂ ਦੀ, ਪਰੰਪਰਾਵਾਂ ਦੀ, ਮਰਿਆਦਾ ਦੀ ਪਹਿਰੇਦਾਰੀ ਕਰਨ ਵਾਲੀ ਜੰਗ ਹਲੇ ਸ਼ੁਰੂ ਹੋਈ ਹੈ। ਇਹ ਜੰਗ ਆਪਾਂ ਨੇ ਲੰਬੀ ਲੜਨੀ ਹੈ, ਇਸ ਲਈ ਕਮਰ ਕਸੇ ਕਰਕੇ ਰੱਖੋ। ਭੁੱਲ ਚੁੱਕ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।